ਸੱਕੀ ਹਾਲਤ ਵਿੱਚ ਦੋ ਨੌਜਵਾਨਾਂ ਦੀ ਮੌਤ ਕਮਰੇ ਵਿੱਚ ਮਿਲੀਆਂ ਲਾਸ਼ਾਂ ਮਾਸੀਵਾੜਾ ਵਿਖੇ ਭਾੜਾ ਰੋਡ ਤੇ ਸਥਿਤ ਮਾਡਲ ਟਾਊਨ ਕਲੋਨੀ ਵਿਖੇ ਇੱਕ ਕਮਰੇ ਅੰਦਰ ਸੱਕੀ ਹਾਲਤ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਮਿਲੀਆਂ ਜਿਨ੍ਹਾਂ ਦੀ ਪਛਾਣ ਦੀਪਕ ਕੁਮਾਰ ਉਰਫ ਦੀਪੂ 24 ਸਾਲ ਵਾਸੀ ਬਿਹਾਰ ਗੁਰੂਗੜ੍ਹ ਦੂਸਰਾ ਵਿਜੇ ਕੁਮਾਰ 24 ਸਾਲ ਵਾਸੀ ਗੁਰੂਗੜ੍ਹ ਵਜੋਂ ਹੋਈ ਹੈ ਇਹ ਦੋਵੇਂ ਨੌਜਵਾਨ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਸੀ ਇਹ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਕੇ ਮ੍ਰਿਤਕਾਂਆਂ ਦੇ ਲਾਸ਼ਾਂ ਨੂੰ ਕਾਜੇ ਰੂਚ ਲੈ ਕੇ ਪੋਸਟ ਮਾਰਟਮ ਲਈ ਭੇਜ ਦਿੱਤਾ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਪੱਤਰਕਾਰ ਆਰ.ਡੀ. ਰਾਮਾ ਦੀ ਵਿਸ਼ੇਸ਼ ਰਿਪੋਰਟ ਆ ਸਾਨੂੰ ਇਤਲਾਹ ਮਿਲੀ ਸੀ ਕਿ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ ਵਿਚੋਂ ਬਿਹਾਰ ਦੇ ਨੇ ਜਿਹਦੇ ਤੋਂ ਦੋ ਉਹਨਾਂ ਦੀ ਡੈਥ ਹੋਈ ਆ ਅਸੀਂ ਪਹੁੰਚਿਆ ਮੌਕੇ ਤੇ ਮੌਕੇ ਤੇ ਡੈੱਡ ਬੋਡੀਆਂ ਅਸੀਂ ਵਿਚਾਰਿਆ ਸਰਕਾਰੀ ਹਸਪਤਾਲ ਤੇ ਇਹਨਾਂ ਦੇ ਘਰ ਦੇ ਨਾਲ ਥੋੜੀ ਬਹੁਤੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ ਇਹਨਾਂ ਦੇ ਪੀਰੇਟਸ ਦੇ ਬਿਆਨ ਹੈ ਕਿ ਅਗਲੀ ਕਾਰਵਾਈ ਕਰਾਂਗੇ ਪਤਾ ਸਰ ਕੀ ਵੀ ਕੁਝ ਡੈਡ ਬੁਰੇ ਵਿੱਚ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਨੇ ਸਾਡੇ ਕੁਝ ਨਹੀਂ ਕਹਿ ਸਕਿਆ ਜਾ ਸਕਦਾ ਜੀ ਘਰਦਿਆਂ ਤੋਂ ਮਾੜਾ-ਵੋਟਾ ਵੈਰੀਫਾਈ ਕੀਤਾ ਸੀ ਉਹ ਕਹਿੰਦੇ ਸ਼ਰਾਬ ਦੀ ਚੀਂਦੇ ਸੀਗੇ ਇਹ ਹੋਰ ਕੋਈ ਨਿਸ਼ਾਨੀ ਨਹੀਂ ਸੀ ਕਰਦੇ ਹਾਂਜੀ ਤੇ ਕੀ ਨਾਮ ਨੇ ਇਹਨਾਂ ਦੇ ਜੀ ਇੱਕ ਤਨੋਂ ਦੀਪੂ ਇੱਕ ਤਨੋਂ ਵੀਜੀ ਆ ਠੀਕ ਹੈ ਇਹ ਮਾਛੋੜ ਦੇ ਜਾਣ ਵਾਲੀ ਨਹੀਂ ਜੀ ਨਹੀਂ ਇਹ ਪਿੱਛੇ ਵਿਹਾਰਦੇ ਨੇ ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ ਸੇਵਾ ਫੈਕਟਰੀ ਚ ਲੱਗੇ ਹੋਏ ਸੀ ਠੀਕ ਮੈਂ ਡਾਕਟਰ ਹਰਪ੍ਰੀਤ ਜੀ ਐਸ ਡੀ ਐਸ ਬਣਾਇਆ ਸੀ ਡਾਕਟਰ ਸਾਹਿਬ ਦੋ ਡੈਡ ਬੋਡੀ ਆਈਆਂ ਯਾਨੀ ਕਿ ਮੇਰੇ ਹਾਲਾਤ ਸੀ ਜੀ ਉਹਨਾਂ ਦੇ ਕੀ ਕੀ ਨਾਮ ਆ ਇਹ ਦੋ ਡੈਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ ਉਹ ਤਾਂ ਅਧੀਨ ਪੀਐਸ ਮਾਛੀਵਾੜਾ ਇੱਕ ਜਿਹੜਾ ਹੈਗਾ ਮਰੀ ਦਾ ਨਾਮ ਹੈਗਾ ਦੀਪੂ son of ਸਲੱਖਣ ਤੇ ਦੂਸਰਾ ਹੈਗਾ ਵਿਜੇ ਕੁਮਾਰ son of ਰਜਿੰਦਰ ਮਾਤੋ ਤੇ 25 ਸਾਲ ਦੀ ਹੈ ਜ ਇਹਨਾਂ ਦੀ ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬਾਡੀਆ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹਦੇ ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ ਮਤਲਬ ਕਿ ਇਕੱਠੀਆਂ ਸੀਗੀਆਂ ਇੱਕੋ ਮਤਲਬ ਕਿ ਬੈੱਡ ਤੇ ਸੀਗੀਆਂ ਡੈੱਡ ਬਾਡੀਜ਼ ਮਿਲੀਆਂ ਤੇ ਉਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ ਉਹ ਪੋਸਟ ਮਾਰਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ ਤਾਂ ਵਗੈਰਾ ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪੋਇਜ਼ਨਿੰਗ ਦੇ ਵਿੱਚ ਜਿਹੜੀ ਝਾਗ ਆ ਗਰੀਵਨ ਸਨੇਕ ਬਾਈਟ ਹੋਵੇ ਜਾਂ ਡਰਗ ਪੋਇਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ ਉਹਨਾਂ ਸਾਰਿਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਤੋਂ ਬਾਅਦ ਪਤਾ ਲੱਗੂਗਾ ਪੋਸਟਮਾਰਟਮ ਦੇ ਨਹੀਂ ਇਹ ਉਹਨਾਂ ਦਾ ਪੋਸਟਮਾਰਟਮ ਹਲੇ ਨਹੀਂ ਇਹਨਾਂ ਦਾ ਕੁਛ ਐਸਾ ਕੁਝ ਨਹੀਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਇਹ ਪੋਸਟਮਾਰਟਮ ਤੋਂ ਕੋਈ ਕੁਝ ਨਹੀਂ ਆ ਰਿਹਾ ਸਰਾਜ ਜਸਪਾਲ ਸਿੰਘ ਲੋਕਲੀ ਮੈਂ ਛੋਟਾ ਸਾਹਤ ਹਾਂ ਇਹ ਜਗਾ ਵੀਰੇ ਮੇਰੀ ਆ ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ ਇਹ ਸਾਰਾ ਚਾਬੀ-ਜੂਬੀ ਇਹਨਾਂ ਕੋਲ ਹੀ ਹੁੰਦੀ ਆ ਪਾਣੀ-ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ ਇਸ ਕਰਕੇ ਜabb ਇਹਨਾਂ ਕੋਲ ਹੀ ਹੁੰਦੀ ਆ ਮੈਂ ਤਾਂ ਕਦੇ ਹਫਤੇ 10 ਦਿਨ ਬਾਅਦ ਜਿਹੜਾ ਮਾਰਦਾ ਇਹਨਾਂ ਦਾ ਘਰ ਤਾਂ ਇਹਨਾਂ ਦਾ ਘਰ ਕਿੱਥੇ ਇਹ ਹੈ ਗੁਰੂਗੜ੍ਹ ਤੋਂ ਆਹ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ ਇਸ ਕਰਕੇ ਪਲਾਟ ਪਾਣੀ ਸਾਰੇ ਇੱਥੋਂ ਹੀ ਲਾਉਂਦੇ ਨੇ ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਆ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ ਆ ਤੁਸੀਂ ਜਿਹੜਾ ਮਾਰਨ ਆਏ ਸੀ ਨਹੀਂ ਮੈਂ ਨਹੀਂ ਆਇਆ ਵੀਰੇ ਇਹਨਾਂ ਦਾ ਇੱਕ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ ਉਹਦੇ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ ਮਖਾ ਮੈਂ ਮੈਂ ਘਰੇ ਆ ਮਾਕੀ ਗੱਲ ਹੋ ਗਈ ਉਹ ਕਹਿੰਦਾ ਪਲਾਟ 'ਚ ਆ ਜਾ ਵੀ ਏਦਾਂ ਏਦਾਂ ਗੱਲ ਹੋ ਗਈ ਮੈਂ ਫਿਰ ਆ ਗਿਆ ਜੀ ਸਲਕਣ ਗੁਆਂਢ ਗ ਅਛਾ ਤਾਂ ਨਹੀਂ ਕਰਦੇ ਸੀ ਜੀ ਦਸ ਫੇਰ ਬੁਰ ਜਾਂ ਡੇਰ ਬੁਰ ਪਿੰਡੀ ਦੀਆਂ ਸ਼ਾਦੀਆਂ ਸੀ ਉਹ ਤਾਂ ਰਾਤ ਰਾਤ ਗਿਆ ਜਿਸੀ ਲੈਣਾ ਦੇ ਵੀ ਜਾਣਾ ਦੋਨੇ 2-4 ਮਹੀਨੇ ਤੇ ਛੋਟੇ ਵੱਡੇ ਆ ਮਤਲਬ 2000 ਦਾ ਜਨਮ ਮਹੀਨਾ ਦਾ ਅੱਛਾ 4-5 25 ਦੀਆਂ ਸਾਦੀਆਂ ਮਰ ਰਹੇ ਜੋ ਵੀ ਨਿਕਾਲਦੀ ਕਿ ਕੰਮ-ਕਮ ਕੀ ਕਰਦੇ ਸੀ ਕੰਮ ਮੇਰੇ ਨਾਲ ਹੀ ਮਕੈਨਿਕਲ ਦਾ ਕਰਦੇ ਸੀ ਵਾਜ ਤੇ ਵਾਜ ਕੰਪਨੀ ਜੀ ਵਿਆਹ ਹੋਏ ਨੇ ਇੱਕ ਕੁਆਰੇ ਆ ਜੀ ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਹਨ ਮੇਰੇ ਹਾਂ ਜੀ ਜਦ ਦੀ ਪਹੁੰਚੀ ਪੁੱਛੀ ਸਰ ਕਿਸੇ ਤੋਂ ਤੁਹਾਨੂੰ ਸ਼ੱਕ-ਚੁੱਕ ਹੈਗੀ ਆ ਕੋਈ ਵਿਆਹ ਕਿਸੇ ਦਾ ਕੋਈ ਗਲਤ ਵਾਦ ਨਹੀਂ ਹੈ